ਸਤਿ ਸ਼੍ਰੀ ਅਕਾਲ ਜੀ, Canada News ਬੁਲੇਟਿਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੀਆਂ ਮੁੱਖ ਹੈਡਲਾਈਨਸ ਤੇ। Canada ਦੇ ਚੌਵੀਵੇਂ ਪ੍ਰਧਾਨ ਮੰਤਰੀ ਬਣੇ mark carney, ਮੰਤਰੀ ਮੰਡਲ ਦੇ ਵਿੱਚ ਨਵੇਂ ਮੰਤਰੀਆਂ ਨੂੰ ਕੀਤਾ ਸ਼ਾਮਲ। ਪ੍ਰਧਾਨ ਮੰਤਰੀ mark carney ਨੇ ਖਪਤਕਾਰ ਕਾਰਬਨ ਟੈਕਸ ਨੂੰ ਤੁਰੰਤ ਖਤਮ ਕਰਨ ਦਾ ਕੀਤਾ ਐਲਾਨ। ਆਟਵਾ ਦੇ ਵਿੱਚ ਪਾਰਲੀਮੈਂਟ ਹਿੱਲ ਤੇ ਕੈਬਨਿਟ ਦੇ ਨਾਲ ਕੀਤੀ ਪਹਿਲੀ ਮੀਟਿੰਗ। ਲੋਸਟ ਕੈਨੇਡੀਅਨਸ ਨੂੰ ਨਾਗਰਿਕਤਾ ਦੇਣ ਲਈ ਉਪਾਵਾਂ ਦਾ ਐਲਾਨ। Canada ਨੇ ਪਹਿਲੀ ਪੀੜ੍ਹੀ ਦੀ ਸੀਮਾ ਤੋਂ ਪ੍ਰਭਾਵਿਤ ਲੋਸਟ ਕੈਨੇਡੀਅਨਸ ਲਈ ਰੱਖੇ ਉਪਾਅ। ਨਵੇਂ ਪ੍ਰਧਾਨ ਮੰਤਰੀ ਦੇ ਆਉਂਦਿਆਂ ਹੀ ਬਦਲ ਗਏ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ। ਨਵੇਂ ਮੰਤਰੀ ਮੰਡਲ ਦੇ ਵਿੱਚ ਰੇਚਲ ਬੈਂਡਯਾਨ ਬਣੀ ਇਮੀਗ੍ਰੇਸ਼ਨ ਮੰਤਰੀ। ਹੁਣ ਖਬਰਾਂ ਵਿਸਥਾਰ ਦੇ ਨਾਲ। mark carney Canada ਦੇ ਨਵੇਂ ਪ੍ਰਧਾਨ ਮੰਤਰੀ ਬਣ ਗਏ ਨੇ। ਉਨਾਹਠ ਸਾਲ ਦੇ ਕਾਰਨੀ Canada ਦੇ ਚੌਵੀਵੇਂ ਪ੍ਰਧਾਨ ਮੰਤਰੀ ਵਜੋਂ ਹਲਫ ਲੈ ਚੁੱਕੇ ਨੇ ਤੇ ਉਹਨਾਂ ਨੇ ਇਸ ਮੌਕੇ ਤੇ ਬਿਆਨਬਾਜ਼ੀ ਕਰਦਿਆਂ ਕਿਹਾ ਕਿ Canada ਦੀ ਨਵੀਂ ਸਰਕਾਰ ਉਹਨਾਂ ਚੀਜ਼ਾਂ ਤੇ ਕੇਂਦਰਿਤ ਹੈ ਜੋ ਕੈਨੇਡੀਅਨਾਂ ਲਈ ਸਭ ਤੋਂ ਵੱਧ ਮਾਇਨੇ ਰੱਖਦੀਆਂ ਨੇ: ਵਧੇਰੇ ਉੱਚ ਤਨਖਾਹ ਵਾਲੀਆਂ ਨੌਕਰੀਆਂ ਵਧਾਉਣਾ, ਕਿਫਾਇਤੀ ਯੋਗਤਾ 'ਚ ਸੁਧਾਰ ਕਰਨਾ ਤੇ Canada ਨੂੰ ਵਧੇਰੇ ਸੁਰੱਖਿਅਤ ਬਣਾਉਣਾ। ਪ੍ਰਧਾਨ ਮੰਤਰੀ mark carney ਨੇ ਆਪਣੇ ਮੰਤਰੀ ਮੰਡਲ ਦੇ ਸਹੁੰ ਚੁੱਕਣ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਈ ਮੁੱਦਿਆਂ ਦੇ ਉੱਤੇ ਬਿਆਨਬਾਜ਼ੀ ਕੀਤੀ। mark carney ਨੇ Canada ਦੇ ਚੌਵੀਵੇਂ ਪ੍ਰਧਾਨ ਮੰਤਰੀ ਵਜੋਂ ਹਲਫ ਲਿਆ ਹੈ। ਆਟਵਾ ਦੇ ਰਾਈਡੋ ਹਾਲ 'ਚ ਗਵਰਨਰ ਜਨਰਲ ਮੈਰੀ ਸਾਈਮਨ ਵੱਲੋਂ ਹਲਫ ਦਿਵਾਉਣ ਮਗਰੋਂ ਕਾਰਨੀ Canada ਦੇ ਚੌਵੀਵੇਂ ਪ੍ਰਧਾਨ ਮੰਤਰੀ ਬਣ ਗਏ ਨੇ। ਕਾਰਨੀ ਦੀ ਕੈਬਨਿਟ 'ਚ ਟਰੂਡੋ ਦੀ ਕੈਬਨਿਟ ਦੇ ਕਈ ਮੈਂਬਰ ਨੇ, ਪਰ ਤਿੰਨ ਚਿਹਰਿਆਂ ਤੇ ਸਭ ਦੀ ਨਜ਼ਰ ਹੈ। ਲੰਡਨ ਵੈਸਟ ਤੋਂ ਐਮਪੀ ਏਰੀਅਲ ਕਾਇਆਬਗਾ ਨੂੰ ਗਵਰਨਮੈਂਟ ਹਾਊਸ ਲੀਡਰ ਅਤੇ ਲੋਕਤੰਤਰੀ ਸਥਾਨਾਂ ਬਾਬਤ ਮੰਤਰੀ ਬਣਾਇਆ ਗਿਆ ਹੈ। ਟੋਰਾਂਟੋ ਤੋਂ ਐਮਪੀ ਅਲੀ ਅਹਿਸਾਸੀ ਨਵੇਂ ਪਬਲਿਕ ਸਰਵਿਸਿਜ਼ ਐਂਡ ਪ੍ਰੋਕਿਉਰਮੈਂਟ ਮੰਤਰੀ ਬਣੇ ਨੇ। ਉਹ ਦੋ ਹਜ਼ਾਰ ਪੱਚੀ ਤੋਂ ਵਿਲੋਡੇਲ ਰਾਈਡਿੰਗ ਦੀ ਨੁਮਾਇੰਦਗੀ ਕਰ ਰਹੇ ਨੇ। ਨੋਵਾ ਸਕੋਸ਼ੀਆ ਤੋਂ ਐਮਪੀ ਕੋਡੀ ਬਲੋਇਸ ਨੂੰ ਖੇਤੀਬਾੜੀ ਅਤੇ ਰੂਰਲ ਆਰਥਿਕ ਵਿਕਾਸ ਮੰਤਰਾਲੇ ਸੌਂਪਿਆ ਗਿਆ ਹੈ। ਨਵੀਂ ਕੈਬਨਿਟ ਕੁਝ ਇਸ ਪ੍ਰਕਾਰ ਹੈ। ਅੰਤਰਰਾਸ਼ਟਰੀ ਵਪਾਰ ਅਤੇ ਅੰਤਰ ਸਰਕਾਰੀ ਮਾਮਲਿਆਂ ਦੇ ਮੰਤਰੀ ਅਤੇ ਕਿੰਗ ਦੀ ਪ੍ਰੀਵੀ ਕੌਂਸਲ ਦੇ ਪ੍ਰੈਜ਼ੀਡੈਂਟ ਨੇ ਡੋਮਿਨਿਕ ਲਬਲੈਂਕ, ਵਿਦੇਸ਼ ਮੰਤਰੀ ਨੇ ਮਲੈਨੀ ਜੋਲੀ, ਵਿੱਤ ਮੰਤਰੀ ਨੇ ਫ੍ਰੈਂਸ਼ਾ ਫਿਲਿਪ ਸ਼ੈਂਪੇਨ, ਇਨੋਵੇਸ਼ਨ, ਵਿਗਿਆਨ ਅਤੇ ਉਦਯੋਗ ਮੰਤਰੀ ਨੇ ਅਨੀਤਾ ਆਨੰਦ, ਰੱਖਿਆ ਮੰਤਰੀ ਨੇ ਬਿਲ ਬਲੇਅਰ, ਮੂਲ ਨਿਵਾਸੀ ਸੇਵਾਵਾਂ ਮੰਤਰੀ ਨੇ ਪੈਟੀ ਹਾਈਡੋ, ਊਰਜਾ ਤੇ ਕੁਦਰਤੀ ਸਰੋਤ ਮੰਤਰੀ ਨੇ ਜੋਨਾਥਨ ਵਿਲਕਿਨਸਨ, ਖਜ਼ਾਨਾ ਬੋਰਡ ਦੀ ਪ੍ਰੈਜ਼ੀਡੈਂਟ ਹੈ Janet Petitpas Taylor, Canadian Culture and Identity Park Canada ਲਈ ਜ਼ਿੰਮੇਵਾਰ ਮੰਤਰੀ ਅਤੇ ਕਿਊਬਿਕ ਲਈ ਲੈਫਟੀਨੈਂਟ ਨੇ ਸਟੀਵਨ ਗਿਲਬੋ, ਟਰਾਂਸਪੋਰਟ ਮੰਤਰੀ ਨੇ ਕ੍ਰਿਸਟੀਆ ਫਰੀਲੈਂਡ, ਸਿਹਤ ਮੰਤਰੀ ਨੇ ਕਮਲ ਖੈਰਾ, ਨਿਆਂ ਮੰਤਰੀ ਤੇ Canada ਦੇ ਅਟਾਰਨੀ ਜਨਰਲ ਨੇ ਗੈਰੀ ਅਨੰਦ ਸੰਗਾਰੀ, ਚੀਫ ਸਰਕਾਰੀ ਵਿਪ ਨੇ ਰੇਚੀ ਵੇਲਸ, ਰੁਜ਼ਗਾਰ ਤੇ ਪਰਿਵਾਰ ਮੰਤਰਾਲਾ ਗਿਆ ਸਟੀਵਨ ਮੈਕਨਨ ਕੋਲ, ਲੋਕ ਸੁਰੱਖਿਆ ਅਤੇ ਐਮਰਜੈਂਸੀ ਪ੍ਰੀਪੇਅਰਡਨੈਸ ਮੰਤਰਾਲਾ ਗਿਆ ਡੇਵਿਡ ਮੈਕਗਿੰਟੀ ਦੇ ਕੋਲ, ਵਾਤਾਵਰਣ ਮੰਤਰੀ ਬਣੇ ਨੇ ਟੈਰੀ ਡੁਗੇਟ। ਹਾਊਸਿੰਗ ਮੰਤਰੀ ਬਣੇ ਨੇ ਨੇਟ ਐਰਸਕਿਨ ਸਮਿਥ। ਇਮੀਗ੍ਰੇਸ਼ਨ ਮੰਤਰੀ ਬਣੇ ਨੇ ਰੇਚਲ ਬੈਂਟਾਇਨ। ਸਾਬਕਾ ਫੌਜੀ ਮਾਮਲਿਆਂ ਤੇ ਸੀਆਰਏ ਲਈ ਜ਼ਿੰਮੇਵਾਰ ਮੰਤਰੀ ਹੋਣਗੇ ਐਲਿਜ਼ਾਬੈਥ ਬਰੀਅਰ। ਫਿਸ਼ਰੀ, ਓਸ਼ੀਅਨ ਤੇ ਕੈਨੇਡੀਅਨ ਕੋਸਟ ਗਾਰਡ ਲਈ ਮੰਤਰੀ ਬਣੇ ਨੇ ਜੋਐਨ ਥਾਮਸਨ। ਗਵਰਨਮੈਂਟ ਹਾਊਸ ਲੀਡਰ ਬਣੇ ਨੇ ਏਰੀਅਲ ਕਾਇਆਬਗਾ। ਪਬਲਿਕ ਸਰਵਿਸਿਜ਼ ਐਂਡ ਪ੍ਰੋਕਿਉਰਮੈਂਟ ਮੰਤਰੀ ਨੇ ਅਲੀ ਅਹਿਸਾਸੀ। ਖੇਤੀਬਾੜੀ ਤੇ ਰੂਰਲ ਆਰਥਿਕ ਵਿਕਾਸ ਮੰਤਰਾਲੇ ਗਿਆ ਕੋਰੀ ਬਲੋਇਸ ਦੇ ਕੋਲ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਨਾਲ-ਨਾਲ ਕੁਝ ਹੋਰ ਮੰਤਰੀਆਂ ਦੀ ਛੁੱਟੀ ਕਰ ਦਿੱਤੀ ਗਈ ਹੈ।
Canada's new government is changing how we work so we can deliver better results faster to all Canadians. We have new ministers with new ideas, ready to respond to new threats and to seize new opportunities. Canada's new government is focused on the things that matter most to Canadians: growing more higher paying jobs, improving affordability, and making Canada more secure. Canada's new government will be action-oriented, driven by a smaller but highly experienced team made to meet the moment we are in. Our leaner cabinet will focus on two priorities in particular. First, protecting Canadian workers and their families in the face of unjustified foreign trade actions. And second, growing this great country by putting more money in Canadians' pockets, by ensuring that government spends less so Canada can invest more, by building millions of homes, by making Canada a superpower in both conventional and clean energies, by creating new trade corridors with reliable partners, and by forging one Canadian economy out of thirteen. We will relentlessly pursue this positive agenda because Canadians know that negativity isn't strength. They know that negativity won't pay the rent or the mortgage. The negativity won't bring down the price of groceries. Negativity won't win a trade war. We know that by building together, we can give ourselves far more than anyone else can take away.
Carney ਕਦੇ ਵੀ ਚੁਣੇ ਹੋਏ ਨੁਮਾਇੰਦੇ ਯਾਨੀ ਐਮਪੀ ਜਾਂ ਐਮਐਲਏ ਨਹੀਂ ਰਹੇ। ਉਹ ਦੋ ਮਹੀਨੇ ਪਹਿਲਾਂ ਹੀ ਰਾਜਨੀਤੀ 'ਚ ਦਾਖਲ ਹੋਏ ਸਨ ਤੇ ਹੁਣ ਉਹ ਮੁਲਕ ਦੇ ਪ੍ਰਧਾਨ ਮੰਤਰੀ ਨੇ। ਬੈਂਕ ਆਫ Canada ਤੇ ਬੈਂਕ ਆਫ ਇੰਗਲੈਂਡ ਦੇ ਸਾਬਕਾ ਗਵਰਨਰ ਵਜੋਂ ਲੰਮਾ ਤਜਰਬਾ ਹੋਣ ਦੇ ਬਾਵਜੂਦ ਉਹ ਰਾਜਨੀਤੀ 'ਚ ਨਵੇਂ ਨੇ ਤੇ ਉਹਨਾਂ ਨੂੰ ਕੈਨੇਡੀਅਨਸ ਨੂੰ ਇਹ ਵਿਸ਼ਵਾਸ ਦਿਵਾਉਣਾ ਹੋਵੇਗਾ ਕਿ ਉਹ ਦੇਸ਼ ਚਲਾਉਣ ਦੇ ਯੋਗ ਨੇ, ਖਾਸ ਕਰਕੇ ਇਸ ਸੰਕਟਮਈ ਸਮੇਂ 'ਚ ਜਦੋਂ ਟਰੰਪ ਪ੍ਰਸ਼ਾਸਨ ਵੱਲੋਂ ਆਰਥਿਕ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇੱਕ ਦਿਲਚਸਪ ਨੁਕਤਾ ਇਹ ਵੀ ਹੈ ਕਿ ਟਰੂਡੋ ਸਰਕਾਰ 'ਚ ਹਾਊਸ ਲੀਡਰ ਤੇ ਲੀਡਰਸ਼ਿਪ ਉਮੀਦਵਾਰ ਕਰੀਨਾ ਗੋਲਡ ਨੂੰ ਕਾਰਨੀ ਦੀ ਕੈਬਨਿਟ 'ਚ ਥਾਂ ਨਹੀਂ ਮਿਲੀ। ਕਰੀਨਾ ਲੀਡਰਸ਼ਿਪ 'ਚ ਤੀਜੇ ਸਥਾਨ ਤੇ ਰਹੀ ਸੀ, ਪਰ ਕ੍ਰਿਸਟੀਆ ਫਰੀਲੈਂਡ ਭਾਵੇਂ ਦੂਜੇ ਤੇ ਸੀ, ਪਰ ਉਹਨਾਂ ਨੂੰ ਵੀ ਬਹੁਤ ਘੱਟ ਵੋਟਾਂ ਮਿਲੀਆਂ ਸਨ। ਫਿਰ ਵੀ ਫਰੀਲੈਂਡ ਟਰਾਂਸਪੋਰਟ ਮੰਤਰੀ ਬਣੇ ਨੇ, ਪਰ ਕਰੀਨਾ ਨੂੰ ਕੈਬਨਿਟ 'ਚ ਕੋਈ ਭੂਮਿਕਾ ਨਹੀਂ ਮਿਲੀ। ਗੋਲਡ ਨੇ ਸੋਸ਼ਲ ਮੀਡੀਆ ਪੋਸਟ 'ਚ ਕਾਰਨੀ ਤੇ ਉਹਨਾਂ ਦੀ ਕੈਬਨਿਟ ਨੂੰ ਅਹੁਦਿਆਂ ਦਾ ਹਲਫ ਲੈਣ ਤੇ ਵਧਾਈ ਦਿੱਤੀ ਹੈ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਖਪਤਕਾਰ ਕਾਰਬਨ ਟੈਕਸ ਨੂੰ ਤੁਰੰਤ ਖਤਮ ਕਰਨ ਦਾ ਐਲਾਨ ਕੀਤਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਟਵਾ ਦੇ ਵਿੱਚ ਪਾਰਲੀਮੈਂਟ ਹਿੱਲ ਵਿਖੇ ਆਪਣੀ ਕੈਬਨਿਟ ਦੀ ਪਹਿਲੀ ਮੀਟਿੰਗ ਕੀਤੀ। ਮੀਟਿੰਗ ਦੀ ਸਮਾਪਤੀ ਤੇ ਬੋਲਦਿਆਂ ਹੋਇਆਂ ਉਹਨਾਂ ਨੇ ਐਲਾਨ ਕੀਤਾ ਹੈ ਕਿ ਉਹ ਕਾਰਬਨ ਤੇ ਸੰਘੀ ਕੀਮਤ ਦੇ ਖਪਤਕਾਰ ਹਿੱਸੇ ਨੂੰ ਤੁਰੰਤ ਖਤਮ ਕਰ ਰਹੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਹਾਲ ਹੀ ਦੇ ਸਾਲਾਂ 'ਚ ਕੰਜ਼ਰਵੇਟਿਵਜ਼ ਲਈ ਇੱਕ ਸ਼ਕਤੀਸ਼ਾਲੀ ਹਮਲੇ ਦੇ ਬਿੰਦੂ ਵਜੋਂ ਖਪਤਕਾਰ ਕਾਰਬਨ ਟੈਕਸ ਨੂੰ ਹਟਾਉਣ 'ਚ ਬਹੁਤ ਘੱਟ ਸਮਾਂ ਬਰਬਾਦ ਕੀਤਾ ਹੈ। ਬੀਤੇ ਦਿਨ ਸਹੁੰ ਚੁੱਕਣ ਤੋਂ ਬਾਅਦ ਕਾਰਨੀ ਦੀ ਕੈਬਨਿਟ ਨੇ ਇੱਕ ਅਪ੍ਰੈਲ ਤੋਂ ਲਾਗੂ ਹੋਣ ਵਾਲੇ ਟੈਕਸ ਨੂੰ ਔਰਨ ਕੌਂਸਲ ਰਾਹੀਂ ਹਟਾ ਦਿੱਤਾ ਹੈ। ਕਾਰਨੀ ਨੇ ਕੈਬਨਿਟ ਮੀਟਿੰਗ ਰੂਮ 'ਚ ਜਾਣ ਵਾਲੇ ਕੈਮਰਿਆਂ ਦੇ ਸਾਹਮਣੇ ਕਿਹਾ ਕਿ ਇਸ ਨਾਲ ਔਖੇ ਕੈਨੇਡੀਅਨਾਂ ਤੇ ਫਰਕ ਪਵੇਗਾ, ਪਰ ਇਹ ਉਹਨਾਂ ਵੱਡੇ ਉਪਾਵਾਂ ਦਾ ਹਿੱਸਾ ਹੈ ਜੋ ਇਹ ਸਰਕਾਰ ਯਕੀਨੀ ਬਣਾਉਣ ਲਈ ਲਿਆ ਰਹੀ ਹੈ ਕਿ ਅਸੀਂ ਜਲਵਾਯੂ ਪਰਿਵਰਤਨ ਵਿਰੁੱਧ ਲੜੀਏ, ਸਾਡੀਆਂ ਕੰਪਨੀਆਂ ਪ੍ਰਤੀਯੋਗੀ ਹੋਣ ਤੇ ਦੇਸ਼ ਅੱਗੇ ਵਧੇ।
Déjà pris une grande décision. Uh, we've already taken a big decision as this cabinet, because this is a cabinet that's focused on action. Uh, it's focused on getting more money in the pockets of Canadians. It's focused on building this economy with all the tools that we have here. So based on uh, the discussion we've had and consistent with the promise that uh, I made and others supported during uh, the leadership campaign, uh, we will be eliminating uh, the Canada uh, fuel charge, uh, the consumer fuel charge, uh, immediately, uh, immediately. Uh, and we will be ensuring uh, that uh, those Canadians who have received rebates will continue to receive a rebate in uh, the uh, next uh, quarter. The next payment is before the end of April. Uh, this will make a difference to hard-pressed Canadians, but it is part of a much bigger set of measures that this government is taking to ensure that we fight against climate change, that our companies are competitive, and the country uh, moves forward. So it's, it's my honor, on behalf of my colleagues, uh, to sign this order. Finalement, c'est c'est fait. C'est fait. J'ai déjà, euh, je viens de signer euh, l'ordre d'éliminer euh, le taxe sur le carbone euh, à travers le Canada, mais de maintenir en place euh, le rabais euh, pour le mois d'avril. Merci beaucoup.
ਜ਼ਿਕਰ ਖਾਸ ਹੈ ਕਿ ਸਾਬਕਾ ਪ੍ਰਧਾਨ ਮੰਤਰੀ justin trudeau ਨੇ ਪਹਿਲੀ ਵਾਰ ਦੋ ਹਜ਼ਾਰ ਉੱਨੀ 'ਚ ਕਾਰਬਨ ਕੀਮਤ ਯੋਜਨਾ ਲਾਗੂ ਕੀਤੀ ਸੀ। ਕਾਰਨੀ ਨੇ ਪਹਿਲਾਂ ਇੱਕ ਕਾਰਬਨ ਕੀਮਤ ਯੋਜਨਾ ਦਾ ਸਮਰਥਨ ਕੀਤਾ ਸੀ, ਪਰ ਲਿਬਰਲ ਲੀਡਰਸ਼ਿਪ ਲਈ ਆਪਣੀ ਬੋਲੀ ਦੌਰਾਨ ਕਿਹਾ ਕਿ ਮੌਜੂਦਾ ਨੀਤੀ ਬਹੁਤ ਜ਼ਿਆਦਾ ਵੰਡਣ ਵਾਲੀ ਹੋ ਗਈ ਹੈ ਤੇ ਨੀਤੀ ਨੂੰ ਖਤਮ ਕਰਨ ਦਾ ਵਾਅਦਾ ਕੀਤਾ ਗਿਆ ਹੈ। ਦੋ ਹਜ਼ਾਰ ਤੇਈ 'ਚ ਲਿਬਰਲ ਸਰਕਾਰ ਨੇ ਘਰੇਲੂ ਗਰਮ ਕਰਨ ਵਾਲੇ ਤੇਲ ਲਈ ਕਾਰਬਨ ਟੈਕਸ ਤੇ ਤਿੰਨ ਸਾਲਾਂ ਦੀ ਰੋਕ ਲਗਾ ਦਿੱਤੀ। ਵੱਡੇ ਉਤਸਰਜਨਾਂ ਤੇ ਇੱਕ ਸੰਘੀ ਉਦਯੋਗਿਕ ਕਾਰਬਨ ਟੈਕਸ ਲਾਗੂ ਹੈ।
Canada ਨੇ ਪਹਿਲੀ ਪੀੜ੍ਹੀ ਦੀ ਸੀਮਾ ਤੋਂ ਪ੍ਰਭਾਵਿਤ ਲੋਸਟ ਕੈਨੇਡੀਅਨਸ ਨੂੰ ਨਾਗਰਿਕਤਾ ਦੇਣ ਲਈ ਉਪਾਵਾਂ ਦਾ ਐਲਾਨ ਕਰ ਦਿੱਤਾ ਹੈ। ਇਹ ਐਲਾਨ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਰਹਿੰਦਿਆਂ ਕਰ ਦਿੱਤੇ ਗਏ ਨੇ। ਹਾਲਾਂਕਿ ਹੁਣ ਉਹਨਾਂ ਦਾ ਅਹੁਦਾ ਬਦਲ ਦਿੱਤਾ ਗਿਆ ਹੈ। ਕੁਝ ਲੋਕ ਹੁਣ ਕੈਨੇਡੀਅਨ ਨਾਗਰਿਕਤਾ ਦੇ ਅਖਤਿਆਰੀ ਗ੍ਰਾਂਟਾਂ ਲਈ ਅਰਜ਼ੀ ਦੇ ਸਕਦੇ ਨੇ। ਐਲਾਨੇ ਗਏ ਅੰਤਰਿਮ ਉਪਾਵਾਂ ਦੇ ਤਹਿਤ ਕੁਝ ਸਥਿਤੀਆਂ ਵਿੱਚ ਲੋਕ ਨਾਗਰਿਕਤਾ ਦੀ ਵਿਵੇਕਸ਼ੀਲ ਗ੍ਰਾਂਟ ਲਈ ਅਰਜ਼ੀ ਦੇ ਸਕਦੇ ਨੇ। ਪਹਿਲੀ ਸਥਿਤੀ, ਉੱਨੀ ਦਸੰਬਰ ਦੋ ਹਜ਼ਾਰ ਤੇਈ ਤੋਂ ਪਹਿਲਾਂ ਪੈਦਾ ਹੋਏ ਜਾਂ ਗੋਦ ਲਏ ਗਏ ਲੋਕ ਜੋ ਪਹਿਲੀ ਪੀੜ੍ਹੀ ਦੀ ਸੀਮਾ ਦੇ ਅਧੀਨ ਨੇ। ਦੂਜੀ ਸਥਿਤੀ 'ਚ ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ ਜਾਂ ਇਸ ਤੋਂ ਬਾਅਦ ਜਨਮੇ ਜਾਂ ਗੋਦ ਲਏ ਗਏ ਲੋਕ, ਜੇਕਰ ਉਹਨਾਂ ਦੇ ਕੈਨੇਡੀਅਨ ਮਾਤਾ-ਪਿਤਾ ਪ੍ਰਸਤਾਵਿਤ Canada ਟੈਸਟ ਨਾਲ ਮਹੱਤਵਪੂਰਨ ਸੰਬੰਧ ਨੂੰ ਪੂਰਾ ਕਰਦੇ ਨੇ। ਤੀਜੀ ਸਥਿਤੀ, ਇੱਕ ਅਪ੍ਰੈਲ ਉੱਨੀ ਸੌ ਉਣੰਜਾ ਤੋਂ ਪਹਿਲਾਂ ਪੈਦਾ ਹੋਏ ਕੁਝ ਲੋਕ ਜੋ ਪਹਿਲੀ ਪੀੜ੍ਹੀ ਦੀ ਸੀਮਾ ਤੋਂ ਪ੍ਰਭਾਵਿਤ ਹੋਏ ਨੇ। ਚੌਥੀ ਸਥਿਤੀ 'ਚ ਉਹ ਲੋਕ ਨੇ ਜਿਨ੍ਹਾਂ ਨੇ ਨਾਗਰਿਕਤਾ ਐਕਟ ਦੀ ਪੁਰਾਣੀ ਧਾਰਾ ਅੱਠ ਦੇ ਤਹਿਤ ਧਾਰਨ ਦੀਆਂ ਜ਼ਰੂਰਤਾਂ ਪੂਰੀਆਂ ਨਾ ਹੋਣ ਕਾਰਨ ਆਪਣੀ ਨਾਗਰਿਕਤਾ ਗੁਆ ਦਿੱਤੀ ਹੈ। ਦੂਜੀ ਸਥਿਤੀ ਦੇ ਅਧੀਨ ਉਹਨਾਂ ਨੂੰ ਤਰਜੀਹੀ ਆਧਾਰ ਤੇ ਇੱਕ ਵਿਵੇਕਸ਼ੀਲ ਗ੍ਰਾਂਟ ਲਈ ਵਿਚਾਰ ਦੀ ਪੇਸ਼ਕਸ਼ ਕੀਤੀ ਜਾਵੇਗੀ। Canada ਦੇ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਮੰਤਰੀ ਮਾਰਕ ਮਿਲਰ ਨੇ ਤੇਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਇਹਨਾਂ ਉਪਾਵਾਂ ਦਾ ਐਲਾਨ ਕੀਤਾ ਸੀ, ਪਰ ਹੁਣ mark carney ਇਮੀਗ੍ਰੇਸ਼ਨ ਮੰਤਰੀ ਨਹੀਂ ਰਹੇ। ਇਹ ਉਪਾਅ ਬਿੱਲ ਸੀ ਇਕਹੱਤਰ ਨਾਗਰਿਕਤਾ ਐਕਟ ਦੋ ਹਜ਼ਾਰ ਚੌਵੀ ਨੂੰ ਸੋਧਣ ਲਈ ਇੱਕ ਐਕਟ ਪਾਸ ਕਰਨ 'ਚ ਦੇਰੀ ਤੋਂ ਬਾਅਦ ਆਏ ਨੇ। ਫੈਡਰਲ ਸਰਕਾਰ ਨੇ ਦੋ ਹਜ਼ਾਰ ਚੌਵੀ 'ਚ ਬਿੱਲ ਸੀ ਇਕਹੱਤਰ ਪੇਸ਼ ਕੀਤਾ, ਜੋ ਕਿ Canada ਦੇ ਨਾਗਰਿਕਤਾ ਐਕਟ ਦੇ ਪਹਿਲੀ ਪੀੜ੍ਹੀ ਦੀ ਸੀਮਾ ਹਿੱਸੇ ਦੇ ਪ੍ਰਸਤਾਵਿਤ ਹੱਲ ਵਜੋਂ ਸੀ, ਜਿਸ ਨੂੰ Ontario Superior Court of Justice ਨੇ ਦਸੰਬਰ ਦੋ ਹਜ਼ਾਰ ਤੇਈ 'ਚ ਗੈਰ ਸੰਵਿਧਾਨਿਕ ਕਰਾਰ ਦਿੱਤਾ ਸੀ। ਐਫ ਜੀ ਐਲ ਵੰਸ਼ ਦੇ ਆਧਾਰ ਤੇ ਨਾਗਰਿਕਤਾ ਤੇ ਪਾਬੰਦੀ ਲਗਾਉਂਦਾ ਹੈ। ਦੋ ਹਜ਼ਾਰ ਨੌਂ ਵਿੱਚ ਪੇਸ਼ ਕੀਤੇ ਗਏ ਐਫ ਜੀ ਐਲ ਦੇ ਤਹਿਤ ਵੰਸ਼ ਦੇ ਆਧਾਰ ਤੇ ਕੈਨੇਡੀਅਨ ਨਾਗਰਿਕਤਾ ਦੇਣ ਦੇ ਅਯੋਗ ਨੇ। ਦੂਜੇ ਸ਼ਬਦਾਂ 'ਚ, ਜੇਕਰ ਕੋਈ ਕੈਨੇਡੀਅਨ Canada 'ਚ ਪੈਦਾ ਹੋਇਆ ਸੀ ਜਾਂ ਉਸ ਨੂੰ ਕੈਨੇਡੀਅਨ ਨਾਗਰਿਕ ਵਜੋਂ ਕੁਦਰਤੀ ਬਣਾਇਆ ਗਿਆ ਸੀ ਅਤੇ ਉਸ ਦਾ ਇੱਕ ਬੱਚਾ Canada ਤੋਂ ਬਾਹਰ ਪੈਦਾ ਹੋਇਆ ਹੈ, ਤਾਂ ਉਹ ਬੱਚਾ ਕੈਨੇਡੀਅਨ ਨਾਗਰਿਕ ਤੋਂ ਵੰਸ਼ਜ ਹੋਣ ਦੇ ਕਾਰਨ ਕੈਨੇਡੀਅਨ ਨਾਗਰਿਕਤਾ ਪ੍ਰਾਪਤ ਕਰੇਗਾ। ਪਰ ਜਿਨ੍ਹਾਂ ਕੈਨੇਡੀਅਨਾਂ ਕੋਲ ਖੁਦ ਵੰਸ਼ ਦੇ ਆਧਾਰ ਤੇ ਨਾਗਰਿਕਤਾ ਹੈ, ਉਹ ਇਸ ਤਰੀਕੇ ਨਾਲ ਆਪਣੀ ਨਾਗਰਿਕਤਾ ਨਹੀਂ ਦੇ ਸਕਦੇ। ਜੇਕਰ ਕਿਸੇ ਕੈਨੇਡੀਅਨ ਨਾਗਰਿਕ ਨੇ ਵਿਦੇਸ਼ 'ਚ ਜਨਮ ਲੈਣ ਤੇ ਵੰਸ਼ ਦੇ ਆਧਾਰ ਤੇ ਨਾਗਰਿਕਤਾ ਪ੍ਰਾਪਤ ਕੀਤੀ, ਉਸ ਦਾ ਬੱਚਾ Canada ਤੋਂ ਬਾਹਰ ਪੈਦਾ ਹੋਇਆ ਹੈ, ਤਾਂ ਉਸ ਬੱਚੇ ਨੂੰ ਜਨਮ ਸਮੇਂ ਕੈਨੇਡੀਅਨ ਨਾਗਰਿਕਤਾ ਨਹੀਂ ਮਿਲਦੀ। Ontario Superior Court of Justice ਦੇ citizenship ਐਕਟ ਦੇ ਐਫ ਜੀ ਐਲ ਹਿੱਸੇ ਨੂੰ ਗੈਰ ਸੰਵਿਧਾਨਿਕ ਕਰਾਰ ਦਿੱਤਾ। ਅਦਾਲਤ ਨੇ ਕਿਹਾ ਹੈ ਕਿ ਐਫ ਜੀ ਐਲ ਨੇ ਨਾਗਰਿਕਾਂ ਦਾ ਦੂਜਾ ਵਰਗ ਬਣਾਇਆ ਹੈ ਤੇ Canadian Charter of Rights and Freedoms 'ਚ ਦਰਜ ਰਾਸ਼ਟਰੀ ਮੂਲ ਦੇ ਆਧਾਰ ਤੇ ਵਿਤਕਰੇ ਵਿਰੁੱਧ ਪਾਬੰਦੀ ਦੀ ਉਲੰਘਣਾ ਕੀਤੀ ਹੈ। ਕੈਨੇਡੀਅਨ ਸੰਘੀ ਸਰਕਾਰ ਨੇ ਅਦਾਲਤ ਦੇ ਫੈਸਲੇ ਵਿਰੁੱਧ ਅਪੀਲ ਨਾ ਕਰਨ ਦੀ ਚੋਣ ਕੀਤੀ, ਇਹ ਦ੍ਰਿਸ਼ਟੀਕੋਣ ਰੱਖਦੇ ਹੋਏ ਕਿ ਐਫ ਜੀ ਐਲ ਆਪਣੇ ਮੌਜੂਦਾ ਰੂਪ ਵਿੱਚ ਜਨਤਕ ਨੀਤੀ ਦੇ ਤੌਰ ਤੇ ਅਣਚਾਹੇ ਸੀ। ਨਾਗਰਿਕਤਾ ਕਾਨੂੰਨ ਵਿੱਚ ਸੋਧ ਕਰਨ ਤੇ ਇਸ ਨੂੰ ਸੰਵਿਧਾਨਿਕ ਬਣਾਉਣ ਲਈ ਸਰਕਾਰ ਨੇ ਬਿੱਲ ਸੀ ਇਕਹੱਤਰ ਪੇਸ਼ ਕੀਤਾ, ਜੋ ਉਹਨਾਂ ਮਾਮਲਿਆਂ 'ਚ ਐਫ ਜੀ ਐਲ ਨੂੰ ਹਟਾ ਦਿੰਦਾ ਹੈ ਜਿੱਥੇ ਮਾਤਾ-ਪਿਤਾ ਦਾ Canada ਟੈਸਟ ਨਾਲ ਮਹੱਤਵਪੂਰਨ ਸੰਬੰਧ ਹੁੰਦਾ ਹੈ, ਜਿਸ ਨੂੰ ਪਰਿਭਾਸ਼ਿਤ ਕੀਤਾ ਜਾਂਦਾ ਹੈ ਕਿ ਉਸਨੇ ਆਪਣੇ ਬੱਚੇ ਦੇ ਜਨਮ ਜਾਂ ਗੋਦ ਲੈਣ ਤੋਂ ਪਹਿਲਾਂ ਘੱਟੋ-ਘੱਟ ਤਿੰਨ ਸਾਲ ਇੱਕ ਹਜ਼ਾਰ ਪਚਾਨਵੇਂ ਦਿਨ ਸਰੀਰਕ ਤੌਰ ਤੇ Canada ਦੇ ਵਿੱਚ ਬਿਤਾਏ ਨੇ। ਬਿੱਲ ਸੀ ਇਕਹੱਤਰ 'ਚ ਪ੍ਰਸਤਾਵਿਤ ਕਾਨੂੰਨ ਦੇ ਤਹਿਤ ਇਸ ਤਰ੍ਹਾਂ ਵੰਸ਼ ਦੇ ਆਧਾਰ ਤੇ ਕੈਨੇਡੀਅਨ ਨਾਗਰਿਕ ਆਪਣੀ ਨਾਗਰਿਕਤਾ ਵਿਦੇਸ਼ਾਂ 'ਚ ਪੈਦਾ ਹੋਏ ਆਪਣੇ ਬੱਚਿਆਂ ਨੂੰ ਦੇ ਸਕਣਗੇ, ਬਸ਼ਰਤ ਹੈ ਕਿ ਕੈਨੇਡੀਅਨ ਮਾਤਾ-ਪਿਤਾ ਆਪਣੇ ਬੱਚੇ ਦੇ ਜਨਮ ਜਾਂ ਗੋਦ ਲੈਣ ਤੋਂ ਪਹਿਲਾਂ ਘੱਟੋ-ਘੱਟ ਤਿੰਨ ਸਾਲ Canada 'ਚ ਰਹੇ ਹੋਣ। ਬਿੱਲ ਸੀ ਇਕਹੱਤਰ ਕਦੇ ਵੀ ਕਾਨੂੰਨ ਨਹੀਂ ਬਣਿਆ ਅਤੇ ਸੁਪੀਰੀਅਰ ਕੋਰਟ ਆਫ ਜਸਟਿਸ ਨੇ ਸੰਘੀ ਸਰਕਾਰ ਲਈ ਨਾਗਰਿਕਤਾ ਕਾਨੂੰਨ 'ਚ ਸੋਧ ਕਰਨ ਦੀ ਸਮਾਂ ਸੀਮਾ ਤਿੰਨ ਵਾਰ ਵਧਾ ਦਿੱਤੀ, ਹਾਲ ਹੀ ਵਿੱਚ ਉੱਨੀ ਮਾਰਚ ਦੋ ਹਜ਼ਾਰ ਪੱਚੀ ਤੱਕ। ਸਰਕਾਰ ਇਸ ਨਵੀਨਤਮ ਸਮਾਂ ਸੀਮਾ ਤੋਂ ਖੁੰਝ ਜਾਵੇਗੀ ਕਿਉਂਕਿ ਸੰਸਦ ਚੌਵੀ ਮਾਰਚ ਦੋ ਹਜ਼ਾਰ ਪੱਚੀ ਤੱਕ ਮੁਲਤਵੀ ਕਰ ਦਿੱਤੀ ਗਈ ਹੈ। ਇਸੇ ਐਲਾਨ ਦੇ ਹਿੱਸੇ ਵਜੋਂ ਸੰਘੀ ਸਰਕਾਰ ਨੇ Ontario Superior Court of Justice ਨੂੰ ਬੇਨਤੀ ਕੀਤੀ ਹੈ ਕਿ ਇਸ ਸਮੇਂ ਸੀਮਾ ਨੂੰ ਬਾਰਾਂ ਮਹੀਨੇ ਹੋਰ ਵਧਾਇਆ ਜਾਵੇ। ਜੇਕਰ ਸੰਘੀ ਸਰਕਾਰ ਕਾਨੂੰਨ 'ਚ ਸੋਧ ਨਹੀਂ ਕਰਦੀ ਤੇ ਸਮਾਂ ਸੀਮਾ ਨਹੀਂ ਵਧਾਈ ਜਾਂਦੀ, ਤਾਂ ਅਦਾਲਤ ਨਾਗਰਿਕਤਾ ਕਾਨੂੰਨ ਦੇ ਅਪਮਾਨਜਨਕ ਹਿੱਸੇ ਨੂੰ ਰੱਦ ਕਰਨ ਜਾਂ ਪੜ੍ਹਨ ਦੀ ਚੋਣ ਕਰ ਸਕਦੀ ਹੈ, ਜਿਸ ਨਾਲ ਕਾਨੂੰਨ ਦੇ ਉਸ ਹਿੱਸੇ ਨੂੰ ਅਯੋਗ ਬਣਾ ਦਿੱਤਾ ਜਾਵੇਗਾ। ਜ਼ਿਕਰ ਖਾਸ ਹੈ ਕਿ Canada 'ਚ ਪੈਦਾ ਹੋਏ ਸਾਰੇ ਬੱਚੇ ਜਨਮ ਦੇ ਸਮੇਂ ਆਪਣੇ ਆਪ ਹੀ ਕੈਨੇਡੀਅਨ ਸਿਟੀਜ਼ਨਸ਼ਿਪ ਪ੍ਰਾਪਤ ਕਰ ਲੈਂਦੇ ਨੇ, ਕੁਝ ਅਪਵਾਦਾਂ ਨੂੰ ਛੱਡ ਕੇ, ਜਿਵੇਂ ਕਿ ਵਿਦੇਸ਼ੀ ਡਿਪਲੋਮੈਟਾਂ ਦੇ ਬੱਚਿਆਂ ਨੂੰ। Canada ਦੇ ਨਵੇਂ ਪ੍ਰਧਾਨ ਮੰਤਰੀ mark carney ਨੇ ਆਪਣੀ ਕੈਬਨਿਟ ਦਾ ਵਿਸਥਾਰ ਕੀਤਾ ਹੈ। ਨਵੀਂ ਕੈਬਨਿਟ ਦੇ ਵਿੱਚ ਪੁਰਾਣੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੂੰ ਹਟਾ ਦਿੱਤਾ ਗਿਆ ਹੈ, ਮੰਤਰੀ ਮੰਡਲ ਦੇ ਵਿੱਚੋਂ ਕੱਢ ਦਿੱਤਾ ਗਿਆ ਹੈ ਤੇ ਉਹਨਾਂ ਦੀ ਜਗ੍ਹਾ ਰੇਚਲ ਬੈਂਡਯਾਨ ਨੂੰ ਨਿਯੁਕਤ ਕੀਤਾ ਗਿਆ ਹੈ। ਰੇਚਲ ਨੇ ਬਹੁਤ ਸਾਰੇ ਮੰਤਰੀਆਂ ਦੇ ਨਾਲ ਸੇਵਾਵਾਂ ਨਿਭਾਈਆਂ ਨੇ। Canada ਦੇ ਨਵੇਂ ਪ੍ਰਧਾਨ ਮੰਤਰੀ mark carney ਨੇ ਆਉਣ ਵਾਲੀਆਂ ਦੋ ਹਜ਼ਾਰ ਪੱਚੀ ਦੀਆਂ ਸੰਘੀ ਚੋਣਾਂ ਦੀ ਉਮੀਦ 'ਚ ਆਪਣੇ ਮੰਤਰੀ ਮੰਡਲ ਦਾ ਐਲਾਨ ਕੀਤਾ ਹੈ। ਇਸ ਪ੍ਰਕਿਰਿਆ 'ਚ ਇਮੀਗ੍ਰੇਸ਼ਨ ਮੰਤਰੀਆਂ ਨੂੰ ਬਦਲ ਦਿੱਤਾ ਗਿਆ ਹੈ। Canada ਦੀ ਨਵੀਂ ਇਮੀਗ੍ਰੇਸ਼ਨ ਮੰਤਰੀ ਰੇਚਲ ਬੈਂਡਯਾਨ ਹੈ, ਜੋ ਕਿ ਆਊਟਰੇਮੌਂਟ ਕਿਊਬੈਕ ਤੋਂ ਸੰਸਦ ਮੈਂਬਰ ਹੈ। ਉਹ Canada ਦੇ ਇਮੀਗ੍ਰੇਸ਼ਨ ਵਿਭਾਗ ਦੀ ਮੁਖੀ ਵਜੋਂ ਸੇਵਾ ਨਿਭਾਏਗੀ, ਜੋ ਕਿ ਪਿਛਲੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਤੋਂ ਅਹੁਦਾ ਸੰਭਾਲੇਗੀ। ਕੈਨੇਡੀਅਨ ਰਾਜਨੀਤੀ ਵਿੱਚ ਕੈਬਨਿਟ ਫੇਰਬਦਲ ਇੱਕ ਆਮ ਘਟਨਾ ਹੈ ਤੇ ਪ੍ਰਧਾਨ ਮੰਤਰੀਆਂ ਨੂੰ ਵੱਖ-ਵੱਖ ਸਰਕਾਰੀ ਵਿਭਾਗਾਂ 'ਚ ਮੰਤਰੀਆਂ ਨੂੰ ਦੁਬਾਰਾ ਨਿਯੁਕਤ ਕਰਨ ਜਾਂ ਉਹਨਾਂ ਨੂੰ ਪੂਰੀ ਤਰ੍ਹਾਂ ਅਹੁਦੇ ਤੋਂ ਹਟਾਉਣ ਦਾ ਮੌਕਾ ਦਿੰਦੀ ਹੈ। ਇਹ ਕਈ ਕਾਰਨਾਂ ਕਰਕੇ ਕੀਤਾ ਜਾ ਸਕਦਾ ਹੈ, ਜਿਸ ਵਿੱਚ ਚੰਗੀ ਕਾਰਗੁਜ਼ਾਰੀ ਲਈ ਮੰਤਰੀਆਂ ਨੂੰ ਪੁਰਸਕਾਰ ਦੇਣਾ, ਮਾੜੀ ਕਾਰਗੁਜ਼ਾਰੀ ਵਾਲੇ ਵਿਭਾਗਾਂ ਨੂੰ ਸੰਬੋਧਿਤ ਕਰਨਾ ਜਾਂ ਸਰਕਾਰੀ ਨੀਤੀ ਨੂੰ ਜਨਤਕ ਰਾਏ ਨਾਲ ਬਿਹਤਰ ਢੰਗ ਨਾਲ ਜੋੜਨਾ ਸ਼ਾਮਿਲ ਹੈ। ਆਖਰੀ ਕੈਬਨਿਟ ਫੇਰਬਦਲ ਜੁਲਾਈ ਦੋ ਹਜ਼ਾਰ ਤੇਈ 'ਚ ਹੋਇਆ ਸੀ, ਜਿਸ 'ਚ ਇਮੀਗ੍ਰੇਸ਼ਨ ਮੰਤਰੀ ਸ਼ੌਨ ਫਰੇਜ਼ਰ ਤੋਂ ਮਾਰਕ ਮਿਲਰ 'ਚ ਤਬਦੀਲ ਹੋ ਗਏ ਸਨ। ਹੁਣ ਸਵਾਲ ਉੱਠਦਾ ਹੈ ਕਿ Canada ਦੀ ਨਵੀਂ ਇਮੀਗ੍ਰੇਸ਼ਨ ਮੰਤਰੀ ਕੌਣ ਹੈ? ਤਾਂ ਜਵਾਬ ਹੈ ਕਿ ਮੰਤਰੀ ਬੈਂਡਯਾਨ ਨੇ ਕੈਨੇਡੀਅਨ ਰਾਜਨੀਤੀ ਵਿੱਚ ਕਈ ਭੂਮਿਕਾਵਾਂ ਨਿਭਾਈਆਂ ਨੇ, ਜਿਸ 'ਚ ਦੇਸ਼ ਦੇ ਪਿਛਲੇ ਸਰਕਾਰੀ ਭਾਸ਼ਾਵਾਂ ਮੰਤਰੀ ਵਜੋਂ ਸੇਵਾ ਨਿਭਾਉਣਾ ਵੀ ਸ਼ਾਮਿਲ ਹੈ। ਇਸ ਤੋਂ ਇਲਾਵਾ ਮੰਤਰੀ ਬੈਂਡਯਾਨ ਦੇ ਸੰਸਦੀ ਸਕੱਤਰ ਵਜੋਂ ਸੇਵਾ ਨਿਭਾ ਚੁੱਕੇ ਨੇ। ਉਹ ਉਪ ਪ੍ਰਧਾਨ ਮੰਤਰੀ ਤੇ ਵਿੱਤ ਮੰਤਰੀ, ਸੈਰ ਸਪਾਟਾ ਮੰਤਰੀ ਤੇ ਵਿੱਤ ਮੰਤਰੀ ਦੇ ਸਹਿਯੋਗੀ ਮੰਤਰੀ, ਛੋਟੇ ਕਾਰੋਬਾਰ, ਨਿਰਯਾਤ ਪ੍ਰੋਤਸਾਹਨ ਅਤੇ ਅੰਤਰਰਾਸ਼ਟਰੀ ਵਪਾਰ ਮੰਤਰੀ ਦੇ ਸੰਸਦੀ ਸਕੱਤਰ ਵਜੋਂ ਸੇਵਾ ਨਿਭਾ ਚੁੱਕੇ ਨੇ। ਬੈਂਡਯਾਨ ਦਾ ਜਨਮ ਇੱਕ ਮੋਰੋਕੋ ਯਹੂਦੀ ਪਰਿਵਾਰ ਦੇ ਵਿੱਚ ਹੋਇਆ ਸੀ ਅਤੇ ਉਹ ਕਿਊਬੈਕ ਦੇ ਵਿੱਚ ਪਲੀ ਹੈ। ਉਸਨੇ ਮੈਕਗਿਲ ਯੂਨੀਵਰਸਿਟੀ ਤੋਂ ਅੰਤਰਰਾਸ਼ਟਰੀ ਵਿਕਾਸ ਅਧਿਐਨ 'ਚ ਬੈਚਲਰ ਆਫ ਆਰਟਸ ਅਤੇ ਸਿਵਲ ਲਾਅ ਜੂਰਿਸ ਡਾਕਟਰ ਦੇ ਸੰਯੁਕਤ ਬੈਚਲਰ ਦੋਵੇਂ ਪ੍ਰਾਪਤ ਕੀਤੀਆਂ ਨੇ।
ਲਗਭਗ ਇੱਕ ਦਹਾਕੇ ਦੇ ਤਜਰਬੇ ਨਾਲ ਉਸਨੇ ਰਾਜਨੀਤੀ 'ਚ ਆਉਣ ਤੋਂ ਪਹਿਲਾਂ ਨਾਰਟਨ ਰੋਜ਼ ਫੁਲਬਰਾਈਟ ਵਿਖੇ ਇੱਕ ਸੰਪੰਨ ਕਾਨੂੰਨੀ ਕਰੀਅਰ ਸਥਾਪਿਤ ਕੀਤਾ। ਆਪਣੇ ਕਾਨੂੰਨੀ ਕਰੀਅਰ ਦੌਰਾਨ ਬੈਂਡੀਆਨ ਨੇ ਅੰਤਰਰਾਸ਼ਟਰੀ ਵਪਾਰ ਕਾਨੂੰਨ 'ਚ ਮੁਹਾਰਤ ਦੇ ਨਾਲ ਮੁਕੱਦਮੇਬਾਜ਼ੀ ਅਤੇ ਅੰਤਰਰਾਸ਼ਟਰੀ ਸਾਲਸੀ ਤੇ ਧਿਆਨ ਕੇਂਦਰਿਤ ਕੀਤਾ। ਇਸ ਤੋਂ ਇਲਾਵਾ ਉਸਨੇ ਯੂਨੀਵਰਸਿਟੀ ਡੀ ਮੌਂਟਰੀਅਲ ਦੇ ਕਾਨੂੰਨ ਫੈਕਲਟੀ 'ਚ ਪੜ੍ਹਾਇਆ ਹੈ। ਪ੍ਰਸ਼ਾਸਨ ਦੇ ਬਦਲਾਅ ਦੇ ਨਾਲ Canada ਦੀ ਇਮੀਗ੍ਰੇਸ਼ਨ ਨੀਤੀ ਹੁਣ ਇੱਕ ਨਵੇਂ ਪ੍ਰਧਾਨ ਮੰਤਰੀ ਤੇ ਇਮੀਗ੍ਰੇਸ਼ਨ ਮੰਤਰੀ ਦੇ ਹੱਥਾਂ 'ਚ ਹੈ। ਕੈਨੇਡੀਅਨ ਮੰਤਰੀਆਂ ਇਮੀਗ੍ਰੇਸ਼ਨ ਮੰਤਰੀ ਸਣੇ ਨੂੰ ਪ੍ਰਧਾਨ ਮੰਤਰੀ ਵੱਲੋਂ ਆਦੇਸ਼ ਪੱਤਰ ਦਿੱਤੇ ਜਾਂਦੇ ਨੇ, ਜਿਸ 'ਚ ਹਰੇਕ ਮੰਤਰੀ ਨੂੰ ਪ੍ਰਾਪਤ ਕਰਨ ਲਈ ਕੰਮ ਕਰਨ ਵਾਲੇ ਉਦੇਸ਼ਾਂ ਤੇ ਆਪਣੀ ਭੂਮਿਕਾ 'ਚ ਉਹਨਾਂ ਚੁਣੌਤੀਆਂ ਦਾ ਵੇਰਵਾ ਦਿੱਤਾ ਜਾਂਦਾ ਹੈ ਜਿਨ੍ਹਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਵੇਗਾ। Canada ਦੇ ਇਮੀਗ੍ਰੇਸ਼ਨ ਮੰਤਰੀ ਲਈ ਇਹਨਾਂ ਉਦੇਸ਼ਾਂ ਤੇ ਚੁਣੌਤੀਆਂ ਬਾਰੇ ਪ੍ਰਧਾਨ ਮੰਤਰੀ ਕਾਰਨੀ ਦੇ ਵਿਚਾਰ ਇਸ ਸਮੇਂ ਅਸਪਸ਼ਟ ਨੇ। ਹਾਲਾਂਕਿ ਪਿਛਲੇ ਬਿਆਨ 'ਚ ਉਹਨਾਂ ਦੀ ਸੋਚ ਦਾ ਕੁਝ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਹੋਰ ਨੀਤੀਆਂ ਦੇ ਨਾਲ ਕਾਰਨੀ ਪਹਿਲਾਂ ਹੀ ਕਈ ਮਾਮਲਿਆਂ ਦੀ ਵਕਾਲਤ ਕਰ ਚੁੱਕੇ ਨੇ, ਜਿਵੇਂ ਕਿ ਇਮੀਗ੍ਰੇਸ਼ਨ ਨੂੰ ਮਹਾਮਾਰੀ ਤੋਂ ਪਹਿਲਾਂ ਦੇ ਟਿਕਾਊ ਰੁਝਾਨ ਤੱਕ ਸੀਮਿਤ ਕਰਨਾ, ਸਥਾਈ ਨਿਵਾਸ ਲਈ Canada ਦੇ ਅਸਥਾਈ ਨਿਵਾਸੀਆਂ ਨੂੰ ਤਰਜੀਹ ਦੇਣਾ ਅਤੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਤੇ ਰੋਕ ਲਗਾਉਣਾ। Canada ਦੇ ਇਮੀਗ੍ਰੇਸ਼ਨ ਮੰਤਰੀ ਵਜੋਂ ਮਾਰਕ ਮਿਲਰ ਦੇ ਕਾਰਜਕਾਲ ਨੇ ਦੇਸ਼ ਦੇ ਇਮੀਗ੍ਰੇਸ਼ਨ ਪ੍ਰਣਾਲੀ 'ਚ ਮਹੱਤਵਪੂਰਨ ਬਦਲਾਅ ਲਿਆਂਦੇ। ਖਾਸ ਕਰਕੇ ਦੇਸ਼ 'ਚ ਅਸਥਾਈ ਤੇ ਸਥਾਈ ਇਮੀਗ੍ਰੇਸ਼ਨ 'ਚ ਸੁੰਗੜਨ ਦੇ ਆਲੇ-ਦੁਆਲੇ ਬਦਲਾਅ ਕੀਤੇ ਗਏ। ਮਿਲਰ ਦੀਆਂ ਬਹੁਤ ਸਾਰੀਆਂ ਨੀਤੀਆਂ ਇਹਨਾਂ ਵਿਸ਼ਿਆਂ ਤੇ ਚੱਲਦੀਆਂ ਨੇ, ਜਿਸ 'ਚ ਘਰੇਲੂ ਰਿਹਾਇਸ਼ ਅਤੇ ਕਿਫਾਇਤੀ ਦਬਾਅ ਦਾ ਇਲਾਜ ਕਰਨ ਲਈ ਨਵੇਂ ਆਉਣ ਵਾਲਿਆਂ ਦੇ ਪ੍ਰਵਾਹ ਨੂੰ ਰੋਕਣ ਲਈ ਸਭ ਤੋਂ ਪ੍ਰਭਾਵਸ਼ਾਲੀ ਉਪਾਅ ਕੰਮ ਕਰਦੇ ਨੇ। ਇਮੀਗ੍ਰੇਸ਼ਨ ਮੰਤਰੀ ਮਿਲਰ ਦੇ ਸਮੇਂ ਵਿੱਚ ਹੋਰ ਤਬਦੀਲੀਆਂ ਦੇ ਨਾਲ ਨਵੇਂ ਅਧਿਐਨ ਤੇ work permit ਧਾਰਕਾਂ ਦੇ ਆਉਣ ਜਾਣ ਤੇ ਲਗਾਏ ਗਏ ਪੱਧਰ, ਸਥਾਈ ਨਿਵਾਸੀ ਇਮੀਗ੍ਰੇਸ਼ਨ ਦੇ ਪੱਧਰ ਨੂੰ ਲਗਭਗ ਮਹਾਮਾਰੀ ਤੋਂ ਪਹਿਲਾਂ ਦੇ ਅੰਕੜਿਆਂ ਤੱਕ ਘਟਾ ਦਿੱਤਾ ਗਿਆ। ਛੇ ਫੀਸਦੀ ਦੇ ਬਰਾਬਰ ਜਾਂ ਇਸ ਤੋਂ ਵੱਧ ਬੇਰੁਜ਼ਗਾਰੀ ਦਰ ਵਾਲੇ ਮਹਾਨਗਰੀ ਖੇਤਰਾਂ ਵਿੱਚ ਨਵੇਂ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣਾਂ ਲਈ ਅਰਜ਼ੀਆਂ ਤੇ ਰੋਕ ਲਗਾਈ ਗਈ। ਸੰਘੀ ਆਰਥਿਕ ਇਮੀਗ੍ਰੇਸ਼ਨਾਂ ਨੂੰ Canada 'ਚ ਫੋਕਸ ਵੱਲ ਮੁੜ ਕੇ ਕੇਂਦਰਿਤ ਕਰਨਾ, ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਤੇ ਇੱਕ ਸੀਮਾ ਸਥਾਪਿਤ ਕੀਤੀ ਗਈ। ਇਸ ਪ੍ਰਕਿਰਿਆ 'ਚ ਸੂਬੇ ਦਰ ਪ੍ਰਾਂਤ ਵਿਦਿਆਰਥੀ ਵੰਡ ਲਾਗੂ ਕੀਤੀ ਗਈ। Canada ਦੇ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਦੇ ਗੰਭੀਰ ਰੋਲਬੈਕ ਲਈ ਵਚਨਬੱਧਤਾ। Canada ਦੇ ਐਕਸਪ੍ਰੈਸ ਐਂਟਰੀ ਸ਼੍ਰੇਣੀ ਦੇ ਕਿੱਤਿਆਂ 'ਚ ਵੱਡੇ ਬਦਲਾਅ ਕੀਤੇ। ਪੋਸਟ ਗ੍ਰੈਜੂਏਸ਼ਨ work permit ਜਾਰੀ ਕਰਨ ਲਈ ਭਾਸ਼ਾ ਅਤੇ ਅਧਿਐਨ ਦੇ ਖੇਤਰ ਦੀਆਂ ਜ਼ਰੂਰਤਾਂ ਪੇਸ਼ ਕੀਤੀਆਂ। ਮੰਗ ਵਾਲੇ ਵਪਾਰਾਂ ਤੇ ਉਸਾਰੀ ਖੇਤਰਾਂ 'ਚ ਕੰਮ ਕਰਨ ਵਾਲੇ ਹੁਨਰਮੰਦ ਕਾਮਿਆਂ ਲਈ ਨਵੇਂ ਸਥਾਈ ਨਿਵਾਸ ਮਾਰਗ ਤੇ ਅਧਿਐਨ ਪਰਮਿਟ ਛੋਟਾਂ ਪੇਸ਼ ਕੀਤੀਆਂ। ਪਰਿਵਾਰਕ ਓਪਨ work permit ਜਾਰੀ ਕਰਨ ਤੇ ਲਾਗੂ ਪਾਬੰਦੀਆਂ ਅਤੇ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਲਈ ਵਿਆਪਕ ਰੈਂਕਿੰਗ ਸਿਸਟਮ ਦੇ ਤਹਿਤ ਪ੍ਰਬੰਧਿਤ ਰੁਜ਼ਗਾਰ ਬਿੰਦੂਆਂ ਨੂੰ ਹਟਾਉਣ ਦਾ ਐਲਾਨ ਕੀਤਾ। ਕੈਨੇਡੀਅਨ ਸਮਾਜ ਵਿੱਚ ਇਮੀਗ੍ਰੇਸ਼ਨ ਇੱਕ ਮੁੱਖ ਮੁੱਦਾ ਹੈ। ਨਵੇਂ ਆਉਣ ਵਾਲਿਆਂ ਦਾ ਪ੍ਰਵਾਹ Canada ਦੇ ਲੇਬਰ ਮਾਰਕੀਟ ਅਤੇ ਜਨਸੰਖਿਆ ਨੂੰ ਮਜ਼ਬੂਤ ਕਰਨ ਲਈ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਇਮੀਗ੍ਰੇਸ਼ਨ ਮੰਤਰੀ ਵਜੋਂ ਆਪਣੇ ਸਮੇਂ ਵਿੱਚ ਮਾਰਕ ਮਿਲਰ ਅਕਸਰ ਕੈਨੇਡੀਅਨ ਸਮਾਜ ਵਿੱਚ ਇਮੀਗ੍ਰੇਸ਼ਨ ਦੁਆਰਾ ਨਿਭਾਈ ਗਈ ਮਹੱਤਵਪੂਰਨ ਭੂਮਿਕਾ ਨੂੰ ਨੋਟ ਕਰਦੇ ਸਨ, ਜਿਸ ਨਾਲ Canada ਦੋ ਹਜ਼ਾਰ ਤੇਈ ਵਿੱਚ ਮੰਦੀ ਤੋਂ ਬਚ ਸਕਿਆ।
ਐਨਡੀਪੀ ਨੇਤਾ ਜਗਮੀਤ ਸਿੰਘ ਨੇ ਪ੍ਰਧਾਨ ਮੰਤਰੀ mark carney ਤੇ ਉਹਨਾਂ ਦੇ ਮੰਤਰੀ ਮੰਡਲ ਦੇ ਸਹੁੰ ਚੁੱਕ ਸਮਾਗਮ ਤੇ ਪ੍ਰਤੀਕਿਰਿਆ ਦਿੱਤੀ ਹੈ। ਐਨਡੀਪੀ ਨੇਤਾ ਨੇ ਕਿਹਾ ਕਿ Canada ਦੇ ਚੌਵੀਵੇਂ ਪ੍ਰਧਾਨ ਮੰਤਰੀ ਵਜੋਂ mark carney ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਆਟਵਾ 'ਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਕੇ ਇਹ ਤਾਂ ਦੱਸ ਦਈਏ ਕਿ ਇਹ ਸਭ ਤੋਂ ਮਹੱਤਵਪੂਰਨ ਗੱਲਾਂ ਦੇ ਵਿੱਚੋਂ ਇੱਕ ਹੈ ਕਿ mark carney ਦੇ ਕੋਲ ਲੇਬਰ ਮੰਤਰੀ ਨਹੀਂ ਹੈ, ਇਵਨ ਕਿ ਸਟੀਫਨ ਹਾਰਪਰ ਦੇ ਕੋਲ ਵੀ ਲੇਬਰ ਮੰਤਰੀ ਸੀ।
Um, so what we saw today with the cabinet selection really shows you the priorities of Mark Carney at a time when people are really worried. There's a lot of fears, resilience and strength, but a lot of worry about the cost of living already being high and a trade war increasing it. People are worried about losing their jobs. And what Mark Carney has shown is that he has not made a priority a lot of the people in our country. Women, there's no uh, minister uh, related to issues impacting women, uh, youth, uh, people living with disabilities, uh, people diversity. Uh, he's also notably, and this is one of the most notable things, he does not have a minister for labor. Even Stephen Harper had a minister for labor. At a time when we do not have a plan for workers if they lose their job, sixty percent of workers are not covered by E I. He doesn't have a minister for labor. Now you might say it's just a name. Well, the name means something. He's signifying clearly that he is not interested or not prioritizing labor, unions, workers. That is very problematic to me. Uh, he's also showing us his plan. His plan is to ignore the plight of working people and to have a tax cut for millionaires, to cut services and cut workers. That is not the right plan for Canadians. Also notably, Karina Gould is not in cabinet, and that's sending a message to progressive Liberals that there's no place for you in this new Liberal Party with Mark Carney at the head. Uh, we're gonna continue to fight for workers. We're gonna continue to fight for supports for those workers. I'll do that in French and then I'll do it.
ਵਿਦੇਸ਼ੀ ਕਾਮਿਆਂ ਨੂੰ ਸੰਘੀ ਪ੍ਰੋਗਰਾਮ ਦੇ ਖਤਮ ਹੋਣ ਤੋਂ ਬਾਅਦ ਉੱਤਰ ਪੱਛਮੀ ਓਨਟਾਰੀਓ ਭਾਈਚਾਰੇ ਨੂੰ ਛੱਡਣ ਦਾ ਡਰ ਹੈ, ਜੋ ਉਹਨਾਂ ਨੂੰ ਪਸੰਦ ਨੇ। ਸਿਓਕਸ ਲੁੱਕਆਊਟ ਦੇ ਵਿੱਚ ਬਹੁਤ ਸਾਰੇ ਲੋਕ ਚਿੰਤਿਤ ਨੇ ਕਿਉਂਕਿ ਕਮਿਊਨਿਟੀ ਰਿਪਲੇਸਮੈਂਟ ਪ੍ਰੋਗਰਾਮ ਦਾ ਹਿੱਸਾ ਨਹੀਂ ਹੈ। ਥੰਡਰ ਬੇ ਓਨਟਾਰੀਓ ਦੇ ਉੱਤਰ ਪੱਛਮ ਵਿੱਚ ਇੱਕ ਛੋਟਾ ਜਿਹਾ ਕਸਬਾ ਸੈਂਕੜੇ ਵਿਦੇਸ਼ੀ ਕਾਮਿਆਂ ਲਈ ਸੰਭਵ ਘਰ ਬਣ ਗਿਆ ਹੈ, ਪਰ Canada ਦੇ ਲੇਬਰ ਮਾਰਕੀਟ 'ਚ ਪਾੜੇ ਨੂੰ ਭਰਨ ਲਈ ਰੱਖੇ ਗਏ ਇੱਕ ਸੰਘੀ ਪ੍ਰੋਗਰਾਮ ਦੇ ਅੰਤ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਉਸ ਭਾਈਚਾਰੇ ਨੂੰ ਛੱਡਣਾ ਪੈ ਸਕਦਾ ਹੈ ਜਿਸ ਨੂੰ ਉਹਨਾਂ ਨੇ ਅਪਣਾਇਆ ਹੈ। ਦੋ ਹਜ਼ਾਰ ਉੱਨੀ ਤੋਂ ਵਿਦੇਸ਼ੀ ਕਾਮੇ Federal Rural Northern Immigration Pilot Program ਰਾਹੀਂ ਸਿਊਕਸ ਲੁੱਕਆਊਟ 'ਚ ਆ ਰਹੇ ਨੇ। ਇਸ ਨੇ ਹੁਨਰਮੰਦ ਕਾਮਿਆਂ ਨੂੰ ਛੋਟੇ ਪੇਂਡੂ ਭਾਈਚਾਰਿਆਂ 'ਚ ਰੁਜ਼ਗਾਰਦਾਤਾਵਾਂ ਨਾਲ ਜੋੜਿਆ ਹੈ, ਜਿਨ੍ਹਾਂ ਨੂੰ ਮਜ਼ਦੂਰੀ ਦੀ ਲੋੜ ਸੀ, ਤੇ ਨਾਲ ਹੀ ਸਥਾਈ ਨਿਵਾਸ ਦਾ ਰਸਤਾ ਵੀ ਪ੍ਰਦਾਨ ਕੀਤਾ। ਪਰ ਆਰ ਐਨ ਆਈ ਪੀ ਅਗਸਤ ਵਿੱਚ ਖਤਮ ਹੋ ਗਿਆ, ਜਿਸ ਨਾਲ ਬਹੁਤ ਸਾਰੇ ਕਾਮੇ ਤੇ ਮਾਲਕ ਇਸ ਬਾਰੇ ਅਨਿਸ਼ਚਿਤ ਹੋ ਗਏ ਕਿ ਅੱਗੇ ਕੀ ਹੋਵੇਗਾ, ਕਿਉਂਕਿ ਇਸ ਦੀ ਥਾਂ ਲੈਣ ਵਾਲੇ ਪ੍ਰੋਗਰਾਮ ਵਿੱਚ ਸਿਊਕਸ ਲੁੱਕਆਊਟ ਸ਼ਾਮਿਲ ਨਹੀਂ ਹੈ। ਪਲਕ ਗੁਲਾਟੀ ਕਰਿਆਨੇ ਦੀ ਦੁਕਾਨ ਫਰੈਸ਼ ਮਾਰਕੀਟ 'ਚ ਗਾਹਕ ਸੇਵਾ ਸੁਪਰਵਾਈਜ਼ਰ ਹੈ, ਜਿੱਥੇ ਉਹ ਓਪਨ ਵੀਜ਼ੇ ਤੇ ਕੰਮ ਕਰ ਰਹੀ ਹੈ। ਗੁਲਾਟੀ ਨੇ ਟੋਰਾਂਟੋ 'ਚ ਪੜ੍ਹਾਈ ਕਰਨ ਤੋਂ ਬਾਅਦ ਥੰਡਰ ਬੇ ਤੋਂ ਸਾਢੇ ਤਿੰਨ ਸੌ ਕਿਲੋਮੀਟਰ ਦੂਰ ਸਿਊਕਸ ਲੁੱਕਆਊਟ ਨੂੰ ਚੁਣਿਆ, ਇਸ ਇਰਾਦੇ ਨਾਲ ਕਿ ਉਹ ਆਰ ਐਨ ਆਈ ਪੀ ਪ੍ਰੋਗਰਾਮ ਨੂੰ ਜਾਰੀ ਰੱਖ ਸਕੇ ਅਤੇ ਅੰਤ ਵਿੱਚ ਸਥਾਈ ਨਿਵਾਸ ਲਈ ਅਰਜ਼ੀ ਦੇ ਸਕੇ। ਗੁਲਾਟੀ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਸਿਊਕਸ ਲੁੱਕਆਊਟ ਵਰਗੀ ਜਗ੍ਹਾ ਤੇ ਜਾਵੇਗੀ, ਪਰ ਹੁਣ ਉਹ ਛੱਡ ਕੇ ਨਹੀਂ ਜਾਣਾ ਚਾਹੁੰਦੀ। ਅਗਸਤ ਵਿੱਚ ਆਰ ਐਨ ਆਈ ਪੀ ਦੇ ਖਤਮ ਹੋਣ ਤੋਂ ਬਾਅਦ ਉਹ ਸਿਊਕਸ ਲੁੱਕਆਊਟ ਵਿੱਚ ਹੀ ਰਹੀ।
ਉਸ ਨੂੰ ਸ਼ਹਿਰ ਅਤੇ ਉਸ ਦੀ ਨੌਕਰੀ ਪਸੰਦ ਸੀ ਅਤੇ ਇੱਕ ਉਮੀਦ ਸੀ ਕਿ ਸਿਊਕਸ ਲੁੱਕਆਊਟ ਨੂੰ ਆਰ ਐਨ ਆਈ ਪੀ ਦੀ ਥਾਂ ਲੈਣ ਲਈ ਸੈੱਟ ਕੀਤੇ ਗਏ ਨਵੇਂ ਪ੍ਰੋਗਰਾਮ 'ਚ ਸ਼ਾਮਿਲ ਕੀਤਾ ਜਾਵੇਗਾ। ਰੂਰਲ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਨੂੰ ਆਰ ਐਨ ਆਈ ਪੀ ਦੇ ਵਿਸਥਾਰ ਵਜੋਂ ਬਿਲ ਕੀਤਾ ਗਿਆ ਸੀ। ਆਰ ਐਨ ਆਈ ਪੀ ਵਾਂਗ ਆਰ ਸੀ ਆਈ ਪੀ ਨੂੰ ਦੇਸ਼ ਦੇ ਉਹਨਾਂ ਹਿੱਸਿਆਂ ਵਿੱਚ ਵਿਦੇਸ਼ੀ ਕਾਮਿਆਂ ਨੂੰ ਲਿਆਉਣ ਲਈ ਤਿਆਰ ਕੀਤਾ ਗਿਆ ਸੀ ਜਿੱਥੇ ਘੱਟ ਆਬਾਦੀ ਸੀ ਅਤੇ ਹੁਨਰਮੰਦ ਕਾਮਿਆਂ ਦੀ ਲੋੜ ਸੀ। ਪਰ ਨਵੇਂ ਪ੍ਰੋਗਰਾਮ ਦੀਆਂ ਸੀਮਾਵਾਂ ਬਦਲ ਗਈਆਂ, ਜਿਸ ਕਾਰਨ ਸਿਊਕਸ ਲੁੱਕਆਊਟ ਨੂੰ ਅਣਗੌਲਿਆ ਕਰ ਦਿੱਤਾ ਗਿਆ। ਜਦੋਂ ਪੁੱਛਿਆ ਗਿਆ ਕਿ ਸਿਊਕਸ ਲੁੱਕਆਊਟ ਨੂੰ ਆਰ ਸੀ ਆਈ ਪੀ ਵਿੱਚ ਕਿਉਂ ਸ਼ਾਮਿਲ ਨਹੀਂ ਕੀਤਾ ਗਿਆ, ਤਾਂ Immigration, Refugees and Citizenship Canada ਨੇ ਇੱਕ ਬਿਆਨ 'ਚ ਕਿਹਾ ਕਿ ਸਾਰੇ ਭਾਈਚਾਰਿਆਂ ਕੋਲ ਆਰ ਆਈ ਸੀ ਪੀ ਦਾ ਹਿੱਸਾ ਬਣਨ ਲਈ ਅਰਜ਼ੀ ਦੇਣ ਅਤੇ ਵਧੇਰੇ ਜਾਣਕਾਰੀ ਲਈ ਥੰਡਰ ਬੇ ਨਾਲ ਸੰਪਰਕ ਕਰਨ ਦਾ ਮੌਕਾ ਸੀ। ਆਰ ਸੀ ਆਈ ਪੀ ਦਾ ਪ੍ਰਬੰਧਨ ਕਮਿਊਨਿਟੀ ਆਧਾਰਿਤ ਆਰਥਿਕ ਵਿਕਾਸ ਸੰਗਠਨਾਂ ਦੁਆਰਾ ਕੀਤਾ ਜਾਂਦਾ ਹੈ, I R C C ਤੋਂ ਫੰਡਿੰਗ ਅਤੇ ਨਿਗਰਾਨੀ ਰਾਹੀਂ। ਸਿਰਫ ਬਹੁਤ ਸਾਲਾ ਪ੍ਰੋਜੈਕਟਾਂ ਨੂੰ ਲਾਗੂ ਕਰਨ ਵਿੱਚ ਸਫਲ ਟਰੈਕ ਰਿਕਾਰਡ ਵਾਲੀਆਂ ਸੰਸਥਾਵਾਂ ਹੀ ਯੋਗ ਹੁੰਦੀਆਂ ਨੇ। ਸਿਓਕਸ ਲੁੱਕਆਊਟ ਕੋਲ ਕੋਈ ਅਜਿਹਾ ਸੰਗਠਨ ਨਹੀਂ ਹੈ ਜੋ ਆਪਣੇ ਆਪ ਆਰ ਸੀ ਆਈ ਪੀ ਦਾ ਪ੍ਰਬੰਧਨ ਕਰਨ ਦੇ ਯੋਗ ਹੋਵੇ। ਥੰਡਰ ਬੇ ਦਾ ਕਮਿਊਨਿਟੀ ਇਕਨੋਮਿਕ ਡਿਵੈਲਪਮੈਂਟ ਕਮਿਸ਼ਨ ਲਗਭਗ ਪੂਰੇ ਰੇਨੀ ਰਿਵਰ ਡਿਸਟ੍ਰਿਕਟ, ਡਰਾਇਡਨ ਅਤੇ ਥੰਡਰ ਬੇ ਡਿਸਟ੍ਰਿਕਟ ਦੇ ਨਾਲ ਸਿਓਕਸ ਲੁੱਕਆਊਟ ਵਿੱਚ ਆਰ ਐਨ ਆਈ ਪੀ ਦਾ ਪ੍ਰਬੰਧਨ ਕਰ ਰਿਹਾ ਸੀ। ਪਰ ਜਦੋਂ ਆਰ ਸੀ ਆਈ ਪੀ ਆਇਆ ਤਾਂ ਥੰਡਰ ਬੇ ਨੇ ਫੈਸਲਾ ਕੀਤਾ ਕਿ ਇਹ ਬਹੁਤ ਵੱਡਾ ਕੈਚਮੈਂਟ ਖੇਤਰ ਹੈ ਜਿਸ ਨੂੰ ਇਸ ਦੀ ਜ਼ਿੰਮੇਵਾਰੀ ਵਿੱਚ ਸ਼ਾਮਿਲ ਨਹੀਂ ਕੀਤਾ ਜਾ ਸਕਦਾ। ਥੰਡਰ ਬੇ ਦੇ ਸੀ ਈ ਡੀ ਸੀ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਆਰ ਸੀ ਆਈ ਪੀ ਰਾਹੀਂ ਵਿਦੇਸ਼ੀ ਕਾਮਿਆਂ ਨੂੰ ਨਿਯੁਕਤ ਕਰਨ ਵਾਲੇ ਮਾਲਕ ਪ੍ਰੋਗਰਾਮ ਦੀਆਂ ਜ਼ਰੂਰਤਾਂ ਤੇ ਮਿਆਰਾਂ ਨੂੰ ਪੂਰਾ ਕਰਦੇ ਨੇ। ਇਸ ਦਾ ਮਤਲਬ ਹੈ ਕਿ ਗੁਲਾਟੀ ਦੇ ਵੀਜ਼ੇ ਦੀ ਮਿਆਦ ਪੁੱਗਣ ਤੋਂ ਬਾਅਦ ਉਸ ਨੂੰ ਸਥਾਈ ਨਿਵਾਸ ਪ੍ਰਾਪਤ ਕਰਨ ਲਈ ਆਰ ਸੀ ਆਈ ਪੀ 'ਚ ਸ਼ਾਮਿਲ ਭਾਈਚਾਰਿਆਂ 'ਚੋਂ ਇੱਕ ਵਿੱਚ ਜਾਣਾ ਹੀ ਪਵੇਗਾ। ਸਟੋਰ ਦੇ ਮਾਲਕ ਟੌਡ ਨੈਡੌਨ ਨੇ ਕਿਹਾ ਹੈ ਕਿ ਵਿਦੇਸ਼ੀ ਕਾਮੇ ਉਸ ਦੇ ਦੋ ਸੌ ਤੋਂ ਵੱਧ ਕਰਮਚਾਰੀਆਂ ਦੇ ਵਿੱਚੋਂ ਲਗਭਗ ਅੱਧੇ ਨੇ। ਉਹਨਾਂ ਮੁਤਾਬਕ ਉਹਨਾਂ ਨੇ ਉਸ ਨੂੰ ਕਾਰੋਬਾਰ ਨੂੰ ਉਸ ਜਗ੍ਹਾ ਤੋਂ ਲੈ ਕੇ ਜਾਣ 'ਚ ਮਦਦ ਕੀਤੀ ਹੈ ਜਿੱਥੇ ਉਹ ਸ਼ੈਲਫਾਂ ਨੂੰ ਭਰੇ ਰੱਖਣ ਲਈ ਸੰਘਰਸ਼ ਕਰ ਰਹੇ ਸਨ, ਜਿੱਥੇ ਉਹ ਅੱਜ ਨੇ ਘਰ ਦੇ ਕਸਾਈ, ਬੇਕਰ ਤੇ ਪੇਸਟਰੀ ਸ਼ੈਫ ਦੇ ਨਾਲ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।